ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਆਪਣਾ ਚੈਨਲ Mithu Singh Kothe Kaur Singh ਵਾਲੇ। ਇਹ ਚੈਨਲ ਬੜਾ ਸੱਚਾ ਤੇ ਸੁੱਚਾ ਹੈ ਜੀ, ਜਿਹਦੀਆਂ ਵੀਡੀਓ ਪੂਰਾ ਪਰਿਵਾਰ ਇਕੱਠੇ ਬੈਠ ਕੇ ਦੇਖ ਅਤੇ ਸੁਣ ਸਕਦੇ ਹੋ। ਸੱਚੇ ਦਿਲ ਨਾਲ ਫੋਲੋ ਅਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ। ਸਾਖੀ ਗੁਰੂ ਜੀ ਦੀ ਬਾਲਕਾਂ ਸੰਗ ਖੇਡਣ ਦੀ। ਤਾਂ ਬਾਲੇ ਆਖਿਆ, ਸ੍ਰੀ ਗੁਰੂ ਜੀ, ਜਦ ਗੁਰੂ ਨਾਨਕ ਜੀ 5 ਵਰਸਾਂ ਦੇ ਹੋਏ ਤਾਂ ਲੱਗੇ ਗੱਲਾਂ ਕਰਨ ਲੱਗੇ ਤੇ ਬਾਲਕਾਂ ਨਾਲ ਖੇਡਣ ਲੱਗੇ। ਜੋ ਕੁਛ ਵਸਤੂ ਘਰ ਵਿੱਚੋਂ ਲੈ ਜਾਵਣ ਸੋ ਬਾਹਰੀ ਫਕੀਰਾਂ ਗਰੀਬਾਂ ਨੂੰ ਦੇ ਕੇ ਆਵਣ। ਤਾਂ ਕਾਲੂ ਪੰਡਤ ਦੇ ਘਰ ਜਾ ਕੇ ਉਲਾਮਾ ਦੇਵੇ, ਆਖੇ ਪੰਡਤ ਜੀ ਭਲਾ ਛਤਰ ਫਿਰਿਆ ਹੈ। ਤਾਂ ਪੰਡਤ ਆਖਿਆ, ਕਾਲੂ ਹੁਣ ਤੁਸੀਂ ਉਲਾਮਾ ਦਿੰਦੇ ਹੋ, ਪਰ ਜਦ ਉਹ ਦਿਨ ਆਵਣਗੇ ਤਾਂ ਤੂੰ ਸਿੱਧੇ ਮੂੰਹ ਬੋਲਸੇ ਵੀ ਨਹੀਂ। ਤਾਂ ਬਾਬਾ ਜੀ ਲੱਗੇ ਖੇਡਣ, ਪਰ ਹੋਰ ਬਾਲਕਾਂ ਨਾਲੋਂ ਇਹਨਾਂ ਦੀ ਤਰ੍ਹਾਂ ਹੋਰ ਹੀ ਨਜ਼ਰ ਆਵੇ। ਵਾਰਤਾ ਕਰਨ ਸੋ ਭਗਤੀ ਵਾਲੀ ਕਰਨ, ਜਿਸ ਕਰ ਸਭਸ ਦਾ ਮਨ ਰਾਜੀ ਹੋਵੇ। ਹਿੰਦੂ ਦੇਖ ਕੇ ਕਹਿਣ ਕਿ ਕੋਈ ਦੇਵਤਾ ਸਰੂਪ ਹੈ ਅਤੇ ਮੁਸਲਮਾਨ ਆਖਣ ਇਹ ਕੋਈ ਔਲੀਆ ਪੈਦਾ ਹੋਇਆ ਹੈ। ਜਾਂ ਗੁਰੂ ਨਾਨਕ 7 ਵਰਸਾਂ ਦਾ ਹੋਇਆ ਤਾਂ ਕਾਲੂ ਪਾਂਧੇ ਨੂੰ ਆਖਿਆ, ਪੰਡਤ ਜੀ ਮਹੂਰਤ ਦੇਖੋ, ਤਾਂ ਨਾਨਕ ਨੂੰ ਤੇਰੇ ਪਾਸ ਪੜ੍ਹਨ ਬਿਠਾਵਣੇ ਹਾਂ। ਅਤੇ ਆਖਿਆ, ਭਲਾ ਮਹਿਤਾ ਜੀ। ਤਾਂ ਪਾਂਧੇ ਪੱਤਰੀ ਕੱਢ ਕੇ ਸੋਧ ਕੇ ਆਖਿਆ ਜੀ ਅੱਜ ਮਹੂਰਤ ਭਲਾ ਹੈ, ਮੱਘਰ ਮਹੀਨਾ, ਪੰਚਮੀ ਤਿਥੀ ਹੈ, ਵੀਰਵਾਰ ਰੋਹਿਣੀ ਨਛੱਤਰ ਹੈ। ਤਾਂ ਕਾਲੂ ਕੇਸਰ ਸੁਪਾਰੀ ਚਾਵਲ ਤੇ ਦੱਖਣਾ ਪ੍ਰਸਾਦ ਘਰੋਂ ਲੈ ਕਰ ਆਇਆ ਤੇ ਨਾਨਕ ਜੀ ਨੂੰ ਨਾਲ ਲੈ ਆਇਆ।
ਆਖਣ ਲੱਗਾ, ਪੁੱਤਰ ਨਾਨਕ, ਤੂੰ ਪਾਂਧੇ ਪਾਸ ਬੈਠ ਅੱਖਰ ਪੜ੍ਹ। ਨਾਨਕ ਜੀ ਨੇ ਆਖਿਆ, ਭਲਾ ਪਿਤਾ ਜੀ। ਤਾਂ ਪਾਂਧੇ ਨੇ ਗਣੇਸ਼ ਜੀ ਮਨਾਈ ਕਰ ਪ੍ਰਸਾਦ ਵਰਤਾਇਆ ਤੇ ਪੈਂਤੀ ਲਿਖ ਦਿੱਤੀ। ਨਾਨਕ ਜੀ ਲੱਗਾ ਪੜ੍ਹਨ। ਤਾਂ ਕਾਲੂ ਆਪਣੇ ਘਰ ਨੂੰ ਆਇਆ ਤਾਂ ਸਾਰਾ ਦਿਨ ਬਾਬਾ ਜੀ ਪੜ੍ਹਦੇ ਰਹੇ। ਰਾਤ ਨੂੰ ਘਰ ਆਏ, ਦੇਖ ਕਰ ਮਾਤਾ ਬਹੁਤ ਰਾਜੀ ਹੋਈ। ਨਾਨਕ ਜੀ ਨੂੰ ਗੋਦ ਵਿੱਚ ਲੀਤਾ ਅਤੇ ਸਿਰ ਚੁੰਮਿਆ, ਪਿਆਰ ਦਿੱਤਾ, ਪ੍ਰਸਾਦ ਖਵਾਇਆ। ਸ੍ਰੀ ਨਾਨਕ ਜੀ ਪ੍ਰਸਾਦ ਖਾਏ ਕਰ ਪਲੰਘ ਪਰ ਸੁੱਤੇ। ਜਾਂ ਪ੍ਰਭਾਤ ਹੋਈ ਤਾਂ ਜਾਗੇ। ਮਾਤਾ ਜੀ ਜਲ ਲੈ ਕਰ ਮੂੰਹ ਧੁਆਇਆ ਤੇ ਇਸ਼ਨਾਨ ਕਰਾਇਆ ਤੇ ਵਸਤਰ ਪਹਿਰਾਏ। ਤਾਂ ਪਾਂਧੇ ਪਾਸ ਕਾਲੂ ਨਾਲ ਲੈ ਗਿਆ। ਜਾਂ ਪਾਂਧੇ ਫੇਰ ਪੱਟੀ ਲਿਖੀ ਤੇ ਗੁਰੂ ਨਾਨਕ ਜੀ ਕਿਹਾ, ਪਾਂਧਾ, ਤੂੰ ਆਪ ਕੁਛ ਪੜ੍ਹਿਆ ਹੈ ਜੋ ਮੇਰੇ ਤਾਈਂ ਪੜ੍ਹਾਉਂਦਾ ਹੈ? ਤਾਂ ਪਾਂਧੇ ਕਿਹਾ, ਮੈਂ ਸਭ ਕੁਛ ਪੜ੍ਹਿਆ ਹਾਂ। ਜਮ੍ਹਾਂ ਖਰਚ, ਸਵਾਏ, ਡਿਉਢੇ, ਲੈਣਾ ਦੇਣਾ, ਮਿਣਤੀ ਗਿਣਤੀ, ਹਿਸਾਬ, ਇਹ ਸਭ ਪੜ੍ਹਿਆ ਹਾਂ। ਹੋਰ ਗਾਇਤਰੀ, ਤਰਪਣ, ਸੰਧਿਆ, ਵੇਦ ਪਾਠ ਸਭ ਕੁਛ ਪੜ੍ਹਿਆ ਹਾਂ। ਤਾਂ ਸ੍ਰੀ ਗੁਰੂ ਨਾਨਕ ਜੀ ਆਖਿਆ, ਪਾਂਧਾ ਜੀ, ਇੰਨੀ ਪੜ੍ਹਨੀ ਗਲੀ ਫਾਹੇ ਪੈਂਦੇ ਹਨ, ਇਹ ਜੋ ਪੜ੍ਹਨਾ ਹੈ ਸਭ ਬਾਦ ਹੈ। ਤਾਂ ਪਾਂਧੇ ਆਖਿਆ, ਹੋਰ ਕਿਹੜਾ ਪੜ੍ਹਨਾ ਹੈ ਜੀ ਜਿਸ ਕਰਕੇ ਫਾਹੇ ਨਾ ਪਾਉਣ? ਜੇ ਜਾਣਦਾ ਹੈ ਤਾਂ ਸਾਨੂੰ ਸੁਣਾਏ ਅਤੇ ਸਾਰਾ ਸੰਸਾਰ ਤਾਂ ਇਹੋ ਹੀ ਪੜ੍ਹਦਾ ਹੈ।